ਐਮਪੀ ਭਾਈ Amritpal Singh ਹੁਣੀ ਜਿਹੜੇ ਨੇ, ਉਹ ਹੁਣ ਜਿਹੜੀਆਂ ਉਪ ਰਾਸ਼ਟਰਪਤੀ ਦੀਆਂ ਚੋਣਾਂ ਹੋਣੀਆਂ ਨੇ, ਉਸ ਦੇ ਵਿੱਚ ਪੋਸਟਲ ਵੋਟ ਦੇ ਰਾਹੀਂ ਜਿਹੜੀ ਵੋਟ ਆਪਣੀ ਉਹ ਪਾ ਸਕਣਗੇ। ਸਰਦਾਰ ਅਵਤਾਰ ਸਿੰਘ ਜੀ, ਇਹਨਾਂ ਹਾਲਾਤਾਂ ਦੇ ਵਿੱਚ ਕੀ ਉਹਨਾਂ ਦੀ ਵੋਟ ਕੋਈ ਮਾਇਨੇ ਰੱਖੇਗੀ, ਜਿਹੋ ਜਿਹੇ ਆਪਾਂ ਕਹੀਏ ਕਿ ਮਾਹੌਲ ਬਣਿਆ ਹੋਇਆ ਹੈ?
ਲੋਕ ਸਭਾ ਦੀ ਸੈਕਟਰੀਏਟ ਵੱਲੋਂ ਆਦੇਸ਼ ਹੋ ਗਿਆ ਹੋਇਆ ਵੀ ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ, ਪੰਜਾਬ ਸਰਕਾਰ ਨੂੰ ਤੇ ਸਾਰੀਆਂ ਸੰਬੰਧਿਤ ਅਥਾਰਟੀਜ਼ ਨੂੰ ਇਹ ਕਿਹਾ ਹੈਗਾ ਵੀ ਉਹ ਮੈਂਬਰ ਆਫ ਪਾਰਲੀਮੈਂਟ ਨੇ, ਚੁਣੇ ਹੋਏ ਨੇ, ਉਹਨਾਂ ਦਾ ਉਪ ਰਾਸ਼ਟਰਪਤੀ ਦੀ ਚੋਣ ਲਈ ਪੋਸਟ ਰਾਹੀਂ ਜਿਹੜਾ ਹੈਗਾ ਪੋਸਟਲ ਵੋਟ ਆ ਉਹਨਾਂ ਨੂੰ ਭੇਜੀ ਜਾਵੇ ਔਰ ਬੰਦ ਲਿਫਾਫੇ ਵਿੱਚ ਉਹਨਾਂ ਵੱਲੋਂ ਜੋ ਵੀ ਜਿਹਨੂੰ ਵੀ ਵੋਟ ਪਾਈ ਜਾਵੇਗੀ, ਉਹ ਬੰਦ ਲਿਫਾਫੇ ਵਿੱਚ ਸੈਕਟਰੀ ਨੂੰ ਜਿਹੜੀ ਹੈਗੀ ਦਿੱਤੀ ਜਾਵੇ। ਜਿਹੜੀਆਂ ਇਹ ਸਿੰਗਲ ਵੋਟਸ ਨੇ, ਚਾਹੇ ਬੀਬੀ ਹਰਸਿਮਰਤ ਕੌਰ ਦੀ ਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਆ, ਭਾਈ ਸਰਬਜੀਤ ਸਿੰਘ ਦੀ ਹੈਗੀ ਆ, ਇਹ ਕਾਫੀ ਕਰੂਸ਼ੀਅਲ ਵੋਟਾਂ ਹੋਣਗੀਆਂ।
ਜਾਂ ਭਾਈ ਸਰਬਜੀਤ ਸਿੰਘ ਹੁਣ ਜੀ ਜੀ
ਔਰ ਭਾਈ ਇਸੇ ਕਰਕੇ ਉਹ ਨਹੀਂ, ਉਹਨਾਂ ਨੂੰ ਕੋਈ ਵੱਡੀ ਗੱਲ ਨਹੀਂ ਸੀ ਵੀ ਉਹ ਕਹਿੰਦੇ ਵੀ ਨਾ ਜੇਲ੍ਹ 'ਚ ਬੈਠਾ ਨਾ, ਕਿਉਂਕਿ ਕਰੂਸ਼ੀਅਲ ਵੋਟ ਹੈ, ਇਸ ਲਈ ਸਾਰਾ ਅਰੇਂਜਮੈਂਟ ਆ ਜਿਹੜੇ ਉਹ ਕਰ ਰਹੇ ਹੈਗੇ ਆ ਵੀ ਭਾਈ ਸਾਹਿਬ ਜਿਹੜੇ ਉਹ ਵੋਟ ਪਾ ਸਕਣ।
ਐਮਪੀ ਭਾਈ Amritpal Singh ਹੁਣੀ ਜਿਹੜੇ ਨੇ, ਉਹ ਹੁਣ ਜਿਹੜੀਆਂ ਉਪ ਰਾਸ਼ਟਰਪਤੀ ਦੀਆਂ ਚੋਣਾਂ ਹੋਣੀਆਂ ਨੇ, ਉਸ ਦੇ ਵਿੱਚ ਪੋਸਟਲ ਵੋਟ ਦੇ ਰਾਹੀਂ ਜਿਹੜੀ ਵੋਟ ਆਪਣੀ ਉਹ ਪਾ ਸਕਣਗੇ। ਸਰਦਾਰ ਅਵਤਾਰ ਸਿੰਘ ਜੀ, ਇਹਨਾਂ ਹਾਲਾਤਾਂ ਦੇ ਵਿੱਚ ਕੀ ਉਹਨਾਂ ਦੀ ਵੋਟ ਕੋਈ ਮਾਇਨੇ ਰੱਖੇਗੀ, ਜਿਹੋ ਜਿਹੇ ਆਪਾਂ ਕਹੀਏ ਕਿ ਮਾਹੌਲ ਬਣਿਆ ਹੋਇਆ ਹੈ ਕਿ ਦੂਜੇ ਬੰਨੇ ਚਾਹੇ ਭਾਰਤੀ ਜਨਤਾ ਪਾਰਟੀ ਵਾਲਾ ਜਿਹੜਾ ਗੱਠਜੋੜ ਹੈ ਉਹ ਵੀ, ਜਾਂ ਉਹਨਾਂ ਨੂੰ ਕ੍ਰੋਸ VOTING ਹੋਣ ਦਾ ਸ਼ੰਕਾ ਹੈ। ਦੂਜਾ ਜਿਹੜਾ ਉਪ ਰਾਸ਼ਟਰਪਤੀ ਦੀ ਚੋਣ ਹੁੰਦੀ ਹੈ, ਇਹਦੇ 'ਚ ਇੱਕ ਖਾਸ ਗੱਲ ਹੁੰਦੀ ਹੈ ਕਿ ਪਤਾ ਨਹੀਂ ਲੱਗਦਾ ਕਿ ਕਿਹਨੇ ਕਿੱਧਰ ਨੂੰ ਵੋਟ ਪਾਈ ਹੈਗੀ ਹੈ, ਕਿ ਸਾਰਾ ਕੁਝ ਇੱਕ ਆਪਾਂ ਕਹਿ ਲਈਏ ਕਿ ਬੰਦ ਡੱਬਿਆਂ ਦੇ ਵਿੱਚ ਹੀ ਹੁੰਦਾ ਹੈ।
ਹਾਂਜੀ, ਸੋ ਇਹ ਪੋਸਟਲ ਵੋਟ ਰਾਹੀਂ ਉਹਨਾਂ ਨੂੰ ਜਿਹੜਾ ਹੈਗਾ ਲੋਕ ਸਭਾ ਦੀ ਸੈਕਟਰੀਏਟ ਵੱਲੋਂ ਆਦੇਸ਼ ਹੋ ਗਿਆ ਹੋਇਆ ਵੀ ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ, ਪੰਜਾਬ ਸਰਕਾਰ ਨੂੰ ਤੇ ਸਾਰੀਆਂ ਸੰਬੰਧਿਤ ਅਥਾਰਟੀਜ਼ ਨੂੰ ਇਹ ਕਿਹਾ ਹੈਗਾ ਵੀ ਉਹ ਮੈਂਬਰ ਆਫ ਪਾਰਲੀਮੈਂਟ ਨੇ, ਚੁਣੇ ਹੋਏ ਨੇ, ਉਹਨਾਂ ਦਾ ਉਪ ਰਾਸ਼ਟਰਪਤੀ ਦੀ ਚੋਣ ਲਈ ਪੋਸਟ ਰਾਹੀਂ ਜਿਹੜਾ ਹੈਗਾ ਪੋਸਟਲ ਵੋਟ ਆ ਉਹਨਾਂ ਨੂੰ ਭੇਜੀ ਜਾਵੇ ਔਰ ਬੰਦ ਲਿਫਾਫੇ ਵਿੱਚ ਉਹਨਾਂ ਵੱਲੋਂ ਜੋ ਵੀ ਜਿਹਨੂੰ ਵੀ ਵੋਟ ਪਾਈ ਜਾਵੇਗੀ, ਉਹ ਬੰਦ ਲਿਫਾਫੇ ਵਿੱਚ ਸੈਕਟਰੀ ਨੂੰ ਜਿਹੜੀ ਹੈਗੀ ਦਿੱਤੀ ਜਾਵੇ।
ਹੂੰ ਹੂੰ
ਸੋ ਇੱਕ ਪੰਜਾਬੀ ਦੇ ਅਖਬਾਰ ਦਾ ਵੈਬ ਚੈਨਲ ਹੈਗਾ, ਉਹਦੇ ਵਿੱਚ ਉਹਨਾਂ ਨੇ ਇਹ ਚਰਚਾ ਕੀਤੀ ਹੈਗੀ ਆ ਵੀ ਭਾਈ ਸਾਹਿਬ ਦੀ ਜਿਹੜੀ ਵੋਟ ਹੈਗੀ ਆ ਕਾਫੀ ਇੰਪੋਰਟੈਂਟ ਆ ਜਿਹੜੀ ਹੋਵੇ, ਕਿਉਂਕਿ ਕ੍ਰਾਸ VOTING ਹੋਣ ਦੀ ਬਹੁਤ ਸਾਰੀ ਸੰਭਾਵਨਾ ਹੈ।
ਹੂੰ
ਜਿਹੜਾ ਵਿਰੋਧੀ ਪਾਰਟੀਆਂ, ਕਿਉਂਕਿ ਰਾਹੁਲ ਗਾਂਧੀ ਵਾਲੇ ਧੜੇ ਵੱਲੋਂ ਉਮੀਦਵਾਰ ਖੜਾ ਕੀਤਾ ਗਿਆ ਹੈ, ਉਹ ਆਂਧਰਾ ਪ੍ਰਦੇਸ਼ ਨਾਲ ਸੰਬੰਧਿਤ ਹੈ, ਤੇਲੰਗਾਨਾ ਨਾਲ ਸੇ ਉਹ ਸਾਊਥ ਇੰਡੀਆ ਨਾਲ ਸੰਬੰਧਿਤ ਹੈ।
ਹੂੰ ਜੀ।
ਉਸ ਵੇਲੇ ਹੁਣ ਇਹ ਦੇਖਣਾ ਹੋਵੇਗਾ ਵੀ ਚੰਦਰ ਬਾਬੂ ਨਾਇਡੂ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਜੇ ਉਹ ਉਹਦੇ ਨਾਲ ਖੜ ਜਾਂਦੇ ਆ ਤਾਂ ਬਹੁਤ ਘੱਟ ਮਾਰਜਨ ਦੇ ਨਾਲ।
ਤੇ ਦੂਜੇ ਬੰਨੇ ਮੇਰਾ ਖਿਆਲ ਅਕਾਲੀ ਦਲ ਦਾ ਵੀ ਭਾਵੇਂ ਇੱਕ ਬੀਬੀ ਜੀ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ, ਉਹਨਾਂ ਦਾ ਵੀ ਦੇਖਣਾ ਹੋਵੇਗਾ ਨਾ ਕਿ ਕੀ ਉਹ ਕਿੱਧਰ ਭੁਗਤਦੇ ਹੈ।
ਹਾਂਜੀ, ਕਿੱਧਰ ਭੁਗਤਦੇ ਹੈਗੇ ਨਾ।
ਹੂੰ ਹੂੰ ਜੀ
ਸੋ ਇਹ ਕਾਫੀ ਹੈ ਵੀ ਉਹ ਕਹਿੰਦੇ ਵੀ ਕਾਫੀ ਕਰੂਸ਼ੀਅਲ ਹੋਏਗੀਆਂ ਜਿਹੜੀਆਂ ਇਹ ਸਿੰਗਲ ਵੋਟਸ ਨੇ, ਚਾਹੇ ਬੀਬੀ ਹਰਸਿਮਰਤ ਕੌਰ ਦੀ ਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਆ, ਭਾਈ ਸਰਬਜੀਤ ਸਿੰਘ ਦੀ ਹੈਗੀ ਆ, ਇਹ ਕਾਫੀ ਕਰੂਸ਼ੀਅਲ ਵੋਟਾਂ ਹੋਣਗੀਆਂ।
ਹੂੰ ਜਾਂ ਭਾਈ ਸਰਬਜੀਤ ਸਿੰਘ ਹੁਣ ਜੀ ਜੀ ਹੂੰ
ਔਰ ਭਾਈ ਇਸੇ ਕਰਕੇ ਉਹ ਨਹੀਂ, ਉਹਨਾਂ ਨੂੰ ਕੋਈ ਵੱਡੀ ਗੱਲ ਨਹੀਂ ਸੀ ਵੀ ਉਹ ਕਹਿੰਦੇ ਵੀ ਨਾ ਜੇਲ੍ਹ 'ਚ ਬੈਠਾ ਨਾ, ਕਿਉਂਕਿ ਕਰੂਸ਼ੀਅਲ ਵੋਟ ਹੈ, ਇਸ ਲਈ ਸਾਰਾ ਅਰੇਂਜਮੈਂਟ ਆ ਜਿਹੜੇ ਉਹ ਕਰ ਰਹੇ ਹੈਗੇ ਆ ਵੀ ਭਾਈ ਸਾਹਿਬ ਜਿਹੜੇ ਉਹ ਵੋਟ ਪਾ ਸਕਣ।
ਹੂੰ ਹੂੰ ਹੂੰ।
ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਇਸ ਦੇ ਵਿੱਚ ਅਪਡੇਟ ਜਿਹੜੀ ਆਉਣ ਵਾਲੇ ਦਿਨਾਂ ਜਦੋਂ ਚੋਣਾਂ ਹੋਣੀਆਂ ਨੇ ਕੀ ਆਉਂਦੀ ਹੈਗੀ ਆ, ਕਿੰਨੀ ਕੁ ਕ੍ਰੋਸ VOTING ਹੁੰਦੀ ਆ, ਜਾਂ ਆਪਾਂ ਕਹੀਏ ਕਿ ਮੈਨੇਜ ਜਿਹੜਾ ਹੈ ਜਿੱਦਾਂ ਅੱਗੇ ਹੁੰਦਾ ਹੈ ਉਸ ਤਰੀਕੇ ਦੇ ਨਾਲ ਕਰ ਲਿਆ ਜਾਂਦਾ ਹੈ। ਹੁਣ ਆਪਾਂ ਗੱਲਬਾਤ ਅੱਗੇ ਕਰ ਲੈਂਦੇ ਹਾਂ। 1991 ਦੇ ਵਿੱਚ ਅਨੰਦਪੁਰ ਸਾਹਿਬ ਦੇ ਕੋਲ ਇੱਕ ਪੁਲਿਸ ਮੁਕਾਬਲਾ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਇਸ ਕੇਸ ਦੇ ਵਿੱਚ 5 ਬੰਦੇ ਜਿਹੜੇ ਨੇ ਹੋਰ ਗਾਇਬ ਕਰ ਦਿੱਤੇ ਜਾਂਦੇ ਨੇ। ਸਰਦਾਰ ਅਵਤਾਰ ਸਿੰਘ ਜੀ, ਇਹ ਕੇਸ ਦੁਬਾਰਾ ਚੱਲਣ ਦੀ ਜਿਹੜੀ ਹੈ ਗੱਲ ਉਹ ਚੱਲ ਰਹੀ ਹੈਗੀ ਆ, ਕੀ ਪੂਰਾ ਕੇਸ ਕੀ ਹੈ ਤੇ ਕੀ ਇੰਨੇ ਲੰਮੇ ਸਮੇਂ ਬਾਅਦ ਜੇ ਕੇਸ ਚੱਲੇਗਾ ਤੇ ਕਿੰਨਾ ਚਿਰ ਫਿਰ ਹੋਰ ਇਨਸਾਫ ਨੂੰ ਲੱਗੇਗਾ, ਕੀ ਕੁਝ ਬਣ ਰਿਹਾ ਇਸ ਦੇ ਵਿੱਚ?
ਹਾਂਜੀ, ਸੋ ਇਹ ਕੇਸ ਕਾਫੀ ਦਿਲਚਸਪ, ਪਿਛਲੇ ਦਿਨੀ ਮੋਹਾਲੀ ਦੀ ਜਿਹੜੀ ਸੀਬੀਆਈ ਅਦਾਲਤ ਆ, ਜਸਟਿਸ ਸਰਾਂ ਨੇ, ਬਲਜਿੰਦਰ ਸਿੰਘ ਸਰਾਂ, ਉਹਨਾਂ ਦੀ ਅਦਾਲਤ ਵਿੱਚ ਆਇਆ।
ਜੀ।
1991 ਵਿੱਚ ਅਨੰਦਪੁਰ ਸਾਹਿਬ ਦੇ ਲਾਗੇ ਇੱਕ ਕਿਸ਼ਤੀ ਚਾਲਕ ਦਾ ਕਤਲ ਹੁੰਦਾ। ਪੁਲਿਸ ਵੱਲੋਂ ਕਿਹਾ ਜਾਂਦਾ ਵੀ ਉਹ ਖਾੜਕੂਆਂ ਨੇ ਮਾਰ ਦਿੱਤਾ ਕਿਸ਼ਤੀ ਚਾਲਕ ਨੂੰ।
ਹੂੰ ਜੀ।
ਸੋ ਕਿਸ਼ਤੀ ਚਾਲਕ ਮਾਰਿਆ ਗਿਆ, ਪਰ ਉਹ ਤੋਂ ਬਾਅਦ ਉਹਦੇ ਪਰਿਵਾਰ ਦੇ 5 ਜੀ ਆ ਜਿਹੜੇ ਗਾਇਬ ਹੋ ਜਾਂਦੇ ਆ, ਜਿਨ੍ਹਾਂ ਦਾ ਕੋਈ ਵੀ ਉੱਗ ਸੁੱਗ ਨਹੀਂ ਅੱਜ ਤੱਕ ਮਿਲੀ।
ਹੂੰ ਜੀ।
ਆਲੇ ਦੁਆਲੇ ਦੇ ਲੋਕ, ਇਹ ਇਲਾਕੇ ਦੇ ਲੋਕ ਇਹ ਕਹਿ ਰਹੇ ਹੈਗੇ ਆ ਵੀ ਪੁਲਿਸ ਨੇ ਉਹਨਾਂ ਨੂੰ ਜਿਹੜਾ ਹੈਗਾ ਚੱਕ ਕੇ ਕਿਸੇ ਝੂਠੇ ਮੁਕਾਬਲੇ ਵਿੱਚ ਗਾਇਬ ਕਰ ਦਿੱਤਾ, ਉਹਨਾਂ ਦਾ ਮੁਕਾਬਲਾ ਵੀ ਜਿਹੜਾ ਹੈਗਾ ਕਿਤੇ ਨਹੀਂ ਸ਼ੋਅ ਹੋਇਆ।
ਹੂੰ
1996 ਵਿੱਚ ਇਸ ਕਤਲ ਕੇਸ ਦੀ ਇਨਕੁਆਇਰੀ ਸੀਬੀਆਈ ਨੂੰ ਮਾਰਕ ਹੋਈ ਸੀ। ਸੀਬੀਆਈ ਨੇ ਜਾਂ ਤਾਂ ਰਿਸਰਚ ਨਹੀਂ ਕਰੀ ਜਾਂ ਉਹਨੂੰ ਲੱਗਦਾ ਸੀਗਾ ਵੀ ਕੋਈ ਵੱਡਾ ਦੋਸ਼ੀ ਫਸ ਸਕਦਾ ਹੈਗਾ।
ਹੂੰ
ਦੋ ਵਾਰੀ ਕਲੋਜ਼ਰ ਰਿਪੋਰਟ ਆ ਜਿਹੜੀ ਉਹ ਪੇਸ਼ ਕੀਤੀ ਵੀ ਸਾਨੂੰ ਕੁਝ ਨਹੀਂ ਲੱਭਿਆ ਇਸ ਕੇਸ ਵਿੱਚ।
ਹੂੰ ਹੂੰ
ਪਰ ਜਿਨ੍ਹਾਂ ਨੇ ਉਹ ਕੇਸ ਪਾਇਆ ਹੋਇਆ ਸੀ ਮੁਦਈ ਧਿਰ ਵੱਲੋਂ, ਜਿਹੜੇ ਅਫੈਕਟਡ ਫੈਮਿਲੀ ਸੀ, ਉਹਨਾਂ ਦੇ ਵਕੀਲਾਂ ਨੇ ਉਸ ਕਲੋਜ਼ਰ ਰਿਪੋਰਟ ਦਾ ਵਿਰੋਧ ਕਰਿਆ।
ਹੂੰ ਹੂੰ
ਹੁਣ ਬਲਜਿੰਦਰ ਸਿੰਘ ਸਰਾਂ ਜਿਹੜੇ ਜਸਟਿਸ ਨੇ ਹੈਗੇ ਆ ਸੀਬੀਆਈ ਅਦਾਲਤ ਵਿੱਚ, ਉਹਨਾਂ ਨੇ ਫੈਸਲਾ ਦਿੱਤਾ ਹੈਗਾ ਵੀ ਇੱਕ ਪਰਿਵਾਰ ਦੇ 5 ਜੀ ਗਾਇਬ ਹੋਏ ਨੇ, ਜਿਉਂਦੀਆਂ ਜਾਗਦੀਆਂ 5 ਜ਼ਿੰਦਗੀਆਂ ਗਾਇਬ ਹੋ ਗਈਆਂ ਜਿਹੜੀਆਂ ਮੁੜ ਕੇ ਲੱਭੀਆਂ ਨਹੀਂ, ਵੀ ਤੁਸੀਂ ਕਲੋਜ਼ ਨਹੀਂ ਕਰ ਸਕਦੇ ਇਸ ਕੇਸ ਨੂੰ।
ਹੂੰ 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 ਜੀ। ਹੂੰ ਹੂੰ
ਉਹਨਾਂ ਨੇ ਕਿਹਾ ਵੀ ਨਵੀਆਂ FIRs ਦਰਜ ਕੀਤੀਆਂ ਜਾਣ ਔਰ ਨਵੇਂ ਸਿਰੇ ਤੋਂ ਜਾਂਚ ਕਰਕੇ ਇਸ ਦਾ ਖੁਰਾ ਖੋਜ ਲੱਭਿਆ ਜਾਵੇ ਵੀ ਕਿਹੜੇ ਦੋਸ਼ੀਆਂ ਨੇ, ਆਇਆ ਉਹ ਖਾੜਕੂਆਂ ਵੱਲੋਂ ਮਾਰੇ ਗਏ ਜਾਂ ਪੁਲਿਸ ਵੱਲੋਂ ਮਾਰੇ ਗਏ।
ਹੂੰ ਮਤਲਬ ਇਹਦੀ ਸੀਬੀਆਈ ਜਾਂਚ ਕਰੇਗੀ ਦੁਬਾਰਾ। ਜੀ।
ਜਾਂਚ ਦੁਬਾਰੇ ਹੋਇਆ ਜਿਹੜੀ ਸੀਬੀਆਈ ਕਲੋਜ਼ਰ ਰਿਪੋਰਟ ਕਰ ਰਹੀ ਸੀ ਨਾ, ਉਹਨਾਂ ਨੇ ਕਿਹਾ ਨੋ ਕਲੋਜ਼ਰ ਰਿਪੋਰਟ, ਦੁਬਾਰੇ ਜਾਂਚ ਕਰੋ ਔਰ ਸਾਡੇ ਕੋਲ ਕੇਸ ਆ ਜਿਹੜਾ ਇਹ ਆਉਣਾ ਚਾਹੀਦਾ ਹੈ।
ਹੂੰ ਜੀ ਜੀ। ਵੀ ਇਹਦੀ ਤੁਸੀਂ ਜਾਂਚ ਦੁਬਾਰਾ ਕਰੋ। ਹੂੰ ਜੀ ਬਿਲਕੁਲ ਜੀ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਬਿਹਾਰ ਦੀ। ਰਾਹੁਲ ਗਾਂਧੀ ਦੇ ਵੱਲੋਂ ਬਿਹਾਰ ਦੇ ਵਿੱਚ ਵੋਟ ਯਾਤਰਾ ਕਰਕੇ ਕੱਢੀ ਜਾਂਦੀ ਹੈਗੀ ਔਰ ਕਾਫੀ ਭਰਵਾਂ ਜਿਹੜਾ ਹੈ ਹੁੰਗਾਰਾ ਵੀ ਮਿਲਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਦੋ ਪੱਖਾਂ ਤੋਂ ਆਪਾਂ ਇਹਨੂੰ ਦੇਖਣਾ ਹੈਗਾ। ਇੱਕ ਤੇ ਬਿਹਾਰ ਭਾਰਤੀ ਜਨਤਾ ਪਾਰਟੀ ਲਈ ਕਿੰਨਾ ਕੁ ਇੰਪੋਰਟੈਂਟ ਹੈਗਾ ਏ, ਤੇ ਦੂਜੇ ਬੰਨੇ ਕੀ ਇਹਨਾਂ ਦੀ ਕੋਈ ਯਾਤਰਾ ਕੋਈ ਉੱਥੇ, ਕਿਉਂਕਿ ਆਪਣਾ ਤਾਂ ਬੇਸ ਨਹੀਂ ਹੈਗਾ ਇਹਨਾਂ ਦਾ, ਤੇ ਲਾਲੂ ਯਾਦਵ ਹੋਣਾ ਦੀ ਜਿਹੜੀ ਪਾਰਟੀ ਹੈਗੀ, ਜੋ ਜਿਹੜੇ ਉਹਨਾਂ ਦੇ ਸੁਪੁੱਤਰ ਚਲਾਉਂਦੇ ਹੈਗੇ ਨੇ ਹੁਣ, ਉਹਨਾਂ ਦੇ ਨਾਲ ਰਲ ਕੇ ਹੀ ਗੱਠਜੋੜ ਦੇ ਵਿੱਚ ਹੀ ਚੱਲਦੇ ਹੈਗੇ ਨੇ। ਕੀ ਕੁਝ ਚੱਲ ਰਿਹਾ ਹੈ ਜਿੰਨਾ ਕਿ ਇਹਨਾਂ ਨੂੰ ਭਰਵਾਂ ਹੁੰਗਾਰਾ ਮਿਲਿਆ?
ਦੇਖੋ, ਭਾਰਤੀ ਜਨਤਾ ਪਾਰਟੀ ਲਈ ਬਿਹਾਰ ਆ ਜਿਹੜਾ ਉਸੇ ਤਰ੍ਹਾਂ ਕਰੂਸ਼ੀਅਲ ਆ ਜਿਸ ਤਰ੍ਹਾਂ ਮਹਾਰਾਸ਼ਟਰ, ਹਰਿਆਣਾ ਤੇ ਗੁਜਰਾਤ ਤੇ ਰਾਜਸਥਾਨ ਹੈਗੇ ਆ ਨਾ।
ਹੂੰ
ਸੋ ਜਿਹੜਾ ਹੁਣ VOTING ਦਾ ਆਹ ਜਿਹੜਾ ਸਾਰਾ ਸਕੰਡਲ ਸਮਝ ਆ ਰਿਹਾ, ਜੇ ਆਪਾਂ ਇਹਦੀ ਪਹਿਲਾਂ ਮੈਂ ਗੱਲ ਕਰਾਂ ਤਾਂ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਨਰਿੰਦਰ ਮੋਦੀ ਦੀ ਸਰਕਾਰ ਪਹਿਲੇ 5 ਸਾਲ ਚੱਲ ਚੁੱਕੀ ਆ, 2019 ਵਿੱਚ ਵੀ ਉਹ ਵਾਪਸ ਨਹੀਂ ਸੀ ਆ ਸਕਦੀ।
ਹੂੰ ਹੂੰ ਹੂੰ
ਸੋ ਐਜ਼ ਏ ਪੱਤਰਕਾਰ 30-35 ਸਾਲਾਂ ਤੋਂ ਪੱਤਰਕਾਰੀ ਕਰਦੇ ਆ, ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਉਹ ਸਾਰਾ ਕੁਛ ਆ ਜਿਹੜਾ ਉਹ ਘਪਲਿਆਂ ਨਾਲ ਹੋਇਆ।
ਹੂੰ
ਖਾਸ ਕਰਕੇ ਗੁਜਰਾਤ ਦਾ ਜਿਹੜਾ ਇਹ ਕਹਿੰਦੇ ਗੁਜਰਾਤ ਵਿੱਚ ਇੰਨੀ ਐਂਟੀ ਇਨਕੰਬੈਂਸੀ ਆ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਜੇਲ੍ਹ ਵਾਂਗ ਰੱਖਿਆ ਗਿਆ ਉੱਥੋਂ ਦੇ ਵੋਟਰਾਂ ਨੂੰ।
ਹੂੰ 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 ਹੂੰ
ਜਿੰਨੀ ਸਭ ਤੋਂ ਵੱਧ ਪਲਾਇਨ ਵਿਦੇਸ਼ਾਂ ਨੂੰ, ਖਾਸ ਕਰਕੇ ਅਮਰੀਕਾ ਨੂੰ, ਗੁਜਰਾਤ ਵਿੱਚੋਂ ਹੋ ਰਹੀ ਹੈ, ਪੰਜਾਬ ਨਾਲੋਂ ਵੀ ਵੱਧ ਆ ਜਿਹੜੀ ਹੋ ਰਹੀ ਹੈਗੀ।
ਜੀ।
ਗੁਜਰਾਤ ਵਿੱਚੋਂ ਭਾਜਪਾ ਇੰਨੀ ਤਾਕਤਵਰ ਨਹੀਂ ਹੈਗੀ ਵੀ ਉਹ ਸਾਰੀਆਂ ਸੀਟਾਂ ਤੇ ਹੁੰਜਾ ਫੇਰ ਜੇ, ਇਹ ਪੂਰੀ ਤਰ੍ਹਾਂ ਮੈਨੀਪੂਲੇਸ਼ਨ ਆ। ਰਾਜਸਥਾਨ ਵਿੱਚ ਵੀ ਆਏ ਆ, ਮੱਧ ਪ੍ਰਦੇਸ਼ ਵੀ ਆਏ ਆ, ਮਹਾਰਾਸ਼ਟਰ ਵਿੱਚ ਵੀ ਆਏ ਆ। ਸੋ ਸਾਡੀ ਅਸੈਸਮੈਂਟ ਆ ਵੀ 2019 ਵਿੱਚ ਨਰਿੰਦਰ ਮੋਦੀ ਸਰਕਾਰ ਨਹੀਂ ਸੀ ਬਣਾ ਸਕਦੇ, 130-35 ਤੋਂ ਵੱਧ ਸੀਟਾਂ ਭਾਜਪਾ ਨੂੰ ਨਹੀਂ ਸੀ ਆ ਸਕਦੀਆਂ, ਜਿਹੜੀਆਂ ਆਈਆਂ ਨੇ ਉਹ ਸਾਡੇ ਹਿਸਾਬ ਨਾਲ ਵੀ ਕਿਤੇ ਨਾ ਕਿਤੇ ਜਿਹੜੀ ਵੋਟਾਂ ਦਾ, ਹਾਂ ਬਿਲਕੁਲ ਬਿਲਕੁਲ।
ਮਤਲਬ ਜਿੱਦਾਂ ਹੁਣ ਸਾਹਮਣੇ ਆਉਣ ਲੱਗ ਗਿਆ ਕਿ ਇਹਦੇ 'ਚ ਇਦਾਂ ਇਸ ਤਰੀਕੇ ਨਾਲ ਹੋਇਆ ਹੋ ਸਕਦਾ ਹੈ। ਹੂੰ
ਤੁਹਾਨੂੰ ਯਾਦ ਹੋਵੇ 2019 ਦੀਆਂ ਚੋਣਾਂ ਤੋਂ ਕੁਝ ਦਿਨ ਪਹਿਲਾਂ ਆਪਾਂ ਨੇ ਕਰਨਾਟਕਾ ਤੋਂ ਛਪਦੇ ਡੈਕਨ ਹੈਰਲਡ ਅਖਬਾਰ ਦਾ ਇੱਕ ਪੂਰਾ ਰਿਵਿਊ ਛਾਪਿਆ ਸੀ।
ਜੀ। ਹੂੰ
ਉਹਨੇ ਕੱਲੀ ਕੱਲੀ ਸਟੇਟ ਦੀਆਂ ਕੱਲੀ ਕੱਲੀ ਸੀਟ ਦੀ ਜਿਹੜੀ ਇਨਕੁਆਇਰੀ ਕਰੀ ਸੀ ਔਰ ਬਿਲਕੁਲ ਸਹੀ ਸੀ, ਉਹ ਬਿਲਕੁਲ ਸਪਸ਼ਟ ਸੀ ਲੋਕਾਂ ਦੇ ਰਾਅ ਦੇ ਹਿਸਾਬ ਨਾਲ।
ਜੀ ਜੀ ਜੀ। ਹੂੰ
ਔਰ ਉਹਦੇ ਜਿਹੜੇ ਪੰਜਾਬ ਬਾਰੇ ਸੀ ਵੀ ਪੰਜਾਬ 'ਚ 8 ਕਾਂਗਰਸ ਨੂੰ ਆਉਣਗੀਆਂ, 8 ਹੀ ਆਈਆਂ, ਕਿਉਂਕਿ ਪੰਜਾਬ 'ਚ ਮੈਨੀਪੂਲੇਸ਼ਨ ਨਹੀਂ ਹੋਈ।
ਅੱਠ ਹੀ ਆਈਆਂ ਸੀ ਜੀ। ਹੂੰ
ਸੋ ਉਹਦੇ ਹਿਸਾਬ ਨਾਲ 135-40 ਸੀਟਾਂ ਭਾਜਪਾ ਨੂੰ ਆ ਰਹੀਆਂ ਸੀ।
ਮਤਲਬ ਇਹ ਜਿਹੜੀ ਮੈਨੂਪੂਲੇਸ਼ਨ ਹੈ ਫਿਰ ਦੇਖ ਕੇ ਹੁੰਦੀ ਹੋਊਗੀ ਵੀ ਕਿੰਨੀ ਕੁ ਕਰ ਲਈਏ ਕਿ ਜਿਹੜੀ ਚੱਲ ਜਾਵੇ।
ਹਾਂ, ਐਂ ਕਰਦੇ ਆ, ਬਿਲਕੁਲ ਇਹ ਐਂ ਕਰਦੇ ਆ ਵੀ ਕਿੰਨੀ ਕੁ ਤਾਂ ਕਿ ਵਿਸ਼ਵਾਸ ਬਣਿਆ ਰਹੇ ਹਨਾ, ਵੀ ਕੁਝ ਥਾਵਾਂ ਤੇ ਉਹ ਇੱਕ ਦੋ ਤੇ ਉਹ ਜਿਤਾ ਲੈਣ ਵੀ ਸਾਡੀ ਬਹੁਮਤ ਆ ਜੇ।
ਹੂੰ ਹੂੰ ਤੇ ਫਿਰ ਜੇ ਬਿਹਾਰ 'ਚ ਇਸ ਵਾਰ ਨਾ ਹੋਈ ਤੇ ਜੇ ਹੋ ਗਈ ਫਿਰ ਉਹਦਾ ਵੀ ਪਤਾ ਲੱਗ ਹੀ ਜਾਊਗਾ ਕਿੱਦਾਂ।
ਹਾਂ, ਜੇ ਬਿਹਾਰ ਵਿੱਚ ਜਿਹੜੀ ਰਾਹੁਲ ਗਾਂਧੀ ਤੇ ਤੇਜਸਵੀ ਯਾਦਵ ਯਾਤਰਾ ਕਰ ਰਹੇ ਆ, ਜਿੰਨਾ ਵੱਡਾ ਹੁੰਗਾਰਾ ਮਿਲ ਰਿਹਾ ਹੈ, ਜੇ ਆਜ਼ਾਦਾਨਾ ਵੋਟਾਂ ਪਈਆਂ, ਕੋਈ ਵੀ ਗੜਬੜ ਨਾ ਹੋਈ ਜਿਹੜੀ ਕਿ ਇਹ ਕਰ ਰਹੇ ਹੈਗੇ ਆ, ਤਾਂ ਅਸੀਂ ਕਹਿ ਸਕਦੇ ਹਾਂ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਨਹੀਂ ਬਣਾ ਸਕਦੀ।
ਹੂੰ ਜੀ। ਹੂੰ
ਤੇਜਸਵੀ ਯਾਦਵ ਤੇ ਰਾਹੁਲ ਗਾਂਧੀ ਉਹਨਾਂ ਨੇ ਕਾਂਗਰਸ ਨੂੰ ਬਹੁਤ ਘੱਟ ਸੀਟਾਂ ਦੇਣੀਆਂ। ਤੁਸੀਂ ਦੇਖੋ ਰਾਹੁਲ ਨੂੰ ਪਤਾ ਵੀ ਸਾਨੂੰ 10-15 ਸੀਟਾਂ ਮਿਲਣੀਆਂ, ਇਹਦੇ ਬਾਵਜੂਦ ਉਹ ਮੋਹਰਲੀ ਕਤਾਰ ਵਿੱਚ ਆ ਕੇ ਜਿਹੜਾ ਲੜਾਈ ਲੜ ਰਿਹਾ ਤਾਂ ਕਿ ਡੈਮੋਕ੍ਰੈਟਿਕ ਸਿਸਟਮ ਬਚਿਆ ਰਹਿ ਜੇ, ਹਨਾ।
ਹੂੰ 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 ਹੂੰ
ਹੁਣ ਜੇ ਸਪਸ਼ਟਤਾ ਨਾਲ ਇਮਾਨਦਾਰੀ ਨਾਲ ਵੋਟਾਂ ਪਈਆਂ ਤਾਂ ਭਾਜਪਾ ਨਹੀਂ ਜਿੱਤ ਸਕਦੀ। ਪਰ ਸਾਨੂੰ ਪਤਾ ਹੁਣ ਜੇ ਬਿਹਾਰ ਹਾਰਦੇ ਆ ਭਾਜਪਾ ਤੇ ਨਿਤੀਸ਼ ਕੁਮਾਰ ਬਿਹਾਰ ਹਾਰ ਜਾਂਦੇ ਆ, ਤਾਂ ਨਿਤੀਸ਼ ਕੁਮਾਰ ਦੇ ਮੈਂਬਰ ਆਫ ਪਾਰਲੀਮੈਂਟ ਕਾਂਗਰਸ ਨਾਲ ਰਲ ਜਾਂਦੇ ਆ, ਤਾਂ ਮੋਦੀ ਸਰਕਾਰ ਡਿੱਗ ਸਕਦੀ ਆ, ਹਨਾ।
ਹੂੰ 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 ਤੇ ਫਿਰ ਵੀ ਜਿਹੜਾ ਹੈ ਜੀ। ਹੂੰ ਹੂੰ
ਹੁਣ ਮੋਦੀ ਸਰਕਾਰ ਆਪਣੇ ਡਿੱਗਣ ਦਾ ਖਤਰਾ ਲੈ ਲੂਗੀ ਕਿ ਨਹੀਂ, ਇਹ ਹੁਣ ਡਿਪੈਂਡ ਕਰੂਗਾ।
ਹੂੰ
ਤਾਂ ਇਸੇ ਕਰਕੇ ਉਹ ਉਧਵ ਠਾਕਰੇ ਨੂੰ ਮਹਾਰਾਸ਼ਟਰ 'ਚ ਕਹਿ ਰਹੇ ਆ ਵੀ ਇੱਥੇ ਆ ਜਾਓ, ਐਸ ਸਟੇਟ ਗਵਰਨਮੈਂਟ ਵਿੱਚ ਤੁਹਾਨੂੰ ਡਿਪਟੀ ਮੁੱਖ ਮੰਤਰੀ ਬਣਾ ਦਿੰਦੇ ਹੈਗੇ ਆ, ਆਪਣੇ ਐਮਪੀਜ਼ ਨੂੰ ਸਾਡੇ ਹੱਕ ਵਿੱਚ ਲਾਇਆ।
ਜੀ ਜੀ।
ਸੋ ਇਹ ਕਾਫੀ ਵੱਡੀ ਖੇਡ ਆ ਜਿਹੜੀ ਉਹ ਬਿਹਾਰ ਵਿੱਚ
ਖੇਡੀ ਜਾ ਰਹੀ ਹੈਗੀ ਆ।